ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਅਨੂ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਸ਼ਰੂਮ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਟੇਸਟੀ ਟੇਸਟੀ। ਚਲੋ ਫਿਰ ਇਸ ਤਰੀਕੇ ਨਾਲ ਬਣਾਉਣਾ ਸ਼ੁਰੂ ਕਰਦੇ ਹਾਂ। ਅੱਜ ਆਪਾਂ ਬਣਾਵਾਂਗੇ ਮਸ਼ਰੂਮ ਬਹੁਤ ਹੀ ਟੇਸਟੀ ਟੇਸਟੀ ਵਧੀਆ ਤਰੀਕੇ ਨਾਲ। ਚਲੋ ਫਿਰ ਆਪਾਂ ਬਣਾਈਏ ਮਸ਼ਰੂਮ। ਤਾਂ ਸਬਜ਼ੀ ਤੁਸੀਂ ਕਈ ਤਰੀਕਿਆਂ ਦੀ ਖਾਧੀ ਹੋਣੀ ਆ, ਤੇ ਅੱਜ ਨਵੀਂ ਰੈਸਪੀ ਆਪਾਂ ਇੱਕ ਹੋਰ ਤਰੀਕੇ ਨਾਲ ਤੁਹਾਡੇ ਅੱਗੇ ਸਾਹਮਣੇ ਕਰਦੇ ਹਾਂ, ਤੁਹਾਡੇ ਅੱਗੇ ਪੇਸ਼ ਕਰ ਤੁਹਾਡੇ ਅੱਗੇ ਲੈ ਕੇ ਆਏ ਹਾਂ। ਚਲੋ ਫਿਰ ਆਪਾਂ ਮਸ਼ਰੂਮ ਨੂੰ ਪਹਿਲਾਂ ਆਪਾਂ ਕੱਟ ਲੈਂਦੇ ਹਾਂ, ਫਿਰ ਇਹਨਾਂ ਨੂੰ ਆਪਾਂ ਧੋ ਲੈਂਦੇ ਹਾਂ। ਹਾਂਜੀ, ਮਸ਼ਰੂਮ ਮਸ਼ਰੂਮ ਨੂੰ ਆਪਾਂ ਪਹਿਲਾਂ ਧੋ ਲੈਂਦੇ ਹਾਂ, ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲੈਂਦੇ ਹਾਂ ਤੇ ਬਾਅਦ 'ਚ ਇਹਨਾਂ ਨੂੰ ਆਪਾਂ ਸੁਕਾ ਲੈਂਦੇ ਹਾਂ। ਧੋ ਕੇ ਥੋੜ੍ਹੀ ਜਿਹੀ ਸਾਫ਼ ਕਰ ਲਈ ਹੈ ਤੇ ਉੱਪਰ ਹੁਣ ਆਪਾਂ ਥੋੜ੍ਹਾ ਜਿਹਾ ਅਰਾਰੋਟ ਪਾਵਾਂਗੇ। ਇਹਨੂੰ ਮੈਂ ਲੂਣ ਮਿਰਚ ਪਾ ਕੇ ਇਹਨੂੰ ਹਲਕੀ ਜਿਹੀ ਆਪਾਂ ਫਰਾਈ ਕਰ ਲਵਾਂਗੇ। ਓਇਲ ਆਪਣਾ ਗਰਮ ਤੇ ਆਪਾਂ ਹੁਣ ਜਿਹੜੇ ਮੈਰੀਨੇਟ ਕੀਤਾ, ਜਿਹੜੇ ਆਪਾਂ ਅਰਾਰੋਟ ਲਾ ਕੇ ਤਿਆਰ ਕੀਤੀਆਂ ਸੀ, ਤੇ ਉਹ ਵਿੱਚ ਪਾਵਾਂਗੇ। ਥੋੜ੍ਹਾ ਲੂਣ ਮਿਰਚ ਮੈਂ ਪਾਇਆ ਹੋਇਆ ਆ। ਇਹ ਥੋੜ੍ਹਾ ਹਲਕੇ ਹਲਕੇ ਜਿਹੇ ਆਪਾਂ ਫਰਾਈ ਕਰਾਂਗੇ। ਫਰਾਈ ਆਪਣੀ ਹੋ ਗਈ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਇਸੇ ਤਰ੍ਹਾਂ ਆਪਾਂ ਦੂਸਰਾ ਬੈਚ ਪਾਉਂਦੇ ਹਾਂ। ਦੇਖੋ ਕਿੰਨੇ ਕ੍ਰਿਸਪੀ ਤਰੀਕੇ ਨਾਲ ਹੋ ਗਏ, ਕਿੰਨੀ ਵਧੀਆ ਤਰੀਕੇ ਨਾਲ ਆਪਣੀ ਮਸ਼ਰੂਮ ਬਣ ਕੇ ਤਿਆਰ ਹੋਈਆਂ। ਇਹਨਾਂ ਨੂੰ ਹੁਣ ਆਪਾਂ ਮੈਰੀਨੇਟ ਵੀ ਕਰਾਂਗੇ। ਤੜਕੇ ਵਾਸਤੇ ਪਿਆਜ਼, ਟਮਾਟਰ, ਅਦਰਕ, ਲਸਣ ਦੀਆਂ ਕਲੀਆਂ ਤੇ ਥੋੜ੍ਹੇ ਜਿਹੇ ਮੈਂ ਕਾਜੂ ਭਿਓਏ ਹੋਏ ਸੀ, ਇਹ ਵਿੱਚ ਪਾਏ ਹੋਏ ਆ ਤੇ ਹੁਣ ਆਪਾਂ ਗ੍ਰਾਈਂਡ ਕਰਾਂਗੇ। ਮੈਰੀਨੇਟ ਵਾਸਤੇ ਆਪਾਂ ਥੋੜ੍ਹਾ ਜਿਹਾ ਦਹੀਂ ਪਾਵਾਂਗੇ ਤੇ ਥੋੜ੍ਹੀ ਜਿਹੀ ਲਾਲ ਮਿਰਚ, ਹਲਦੀ, ਮਸਾਲਾ ਤੇ ਹਲਕਾ ਜਿਹਾ ਨਮਕ, ਤੇ ਇਹਨਾਂ ਨੂੰ ਆਪਾਂ ਮੈਰੀਨੇਟ ਕਰਕੇ ਰੱਖ ਦਿੰਦੇ ਹਾਂ। ਤੇ ਹੁਣ ਫਿਰ ਆਪਾਂ ਤੜਕਾ ਭੁੰਨ ਲੈਂਦੇ ਹਾਂ ਤੇ ਇੱਕ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਵੀ ਪਾਵਾਂਗੇ ਇਹਦੇ ਵਿੱਚ। ਤੇਲ ਆਪਾਂ ਬਾਕੀ ਕੱਢ ਲਿਆ ਆ ਤੇ ਥੋੜ੍ਹਾ ਜਿਹਾ ਤੇਲ ਰਹਿਣ ਦਾ ਵਿੱਚ ਮੈਂ ਹਿੰਗ ਪਾਈ ਹੋਈ ਆ। ਤੇ ਹੁਣ ਆਪਾਂ ਜਿਹੜਾ ਮਸਾਲਾ ਕੀਤਾ ਹੋਇਆ ਸੀ ਤੇ ਉਹ ਆਪਾਂ ਵਿੱਚ ਪਾਵਾਂਗੇ। ਕਾਜੂ ਨਾਲ ਇਹ ਆ ਟੇਸਟ ਬਹੁਤ ਸੰਘਣੀ ਜਿਹੀ ਤੇ ਟੇਸਟੀ ਟੇਸਟੀ ਬਣਦੀ ਆ। ਲਾਲ ਮਿਰਚ ਪਾ, ਮਸਾਲਾ, ਹਲਦੀ ਪਾਈ ਹੋਈ ਆ ਤੇ ਨਮਕ ਆਪਾਂ ਟੇਸਟ ਅਕੋਰਡਿੰਗ ਪਾਵਾਂਗੇ। ਤੇ ਆਪਾਂ ਸਾਰਾ ਮਸਾਲਾ ਪਾ ਦਿੱਤਾ ਤੇ ਹੁਣ ਆਪਾਂ ਮਿਕਸ ਕਰਦੇ ਹਾਂ।
ਮਸਾਲਾ ਆਪਣਾ ਭੁੱਜ ਚੁੱਕਿਆ ਤੇ ਹੁਣ ਆਪਾਂ ਮਸ਼ਰੂਮ ਪਾਵਾਂਗੇ ਵਿੱਚ, ਜਿਹੜਾ ਮੈਰੀਨੇਟ ਕੀਤੇ ਹੋਏ ਸੀ। ਤੇ ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਇਹਨੂੰ ਆਪਾਂ ਹਲਕੀ ਆਂਚ ਤੇ ਪਕਾਉਣਾ, ਤੇਜ਼ ਆਂਚ ਤੇ ਨਹੀਂ ਪਕਾਉਣਾ। ਆਪਣੀ ਮਸ਼ਰੂਮ ਜਾਮ, ਆਪਣੀ ਮਸ਼ਰੂਮ ਬਣ ਕੇ ਤਿਆਰ ਹੋ ਗਈ, GRAVY MUSHROOM ਹੋਵੇ ਕਿੰਨੇ ਵਧੀਆ ਤਰੀਕੇ ਨਾਲ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਮੇਰੀ ਵੀਡੀਓ ਅੰਤ ਤੱਕ ਜ਼ਰੂਰ ਦੇਖਿਆ। Thanks for watching.